ਸ਼੍ਰੀ ਦੁਰਗਿਆਣਾ ਕਮੇਟੀ ਦੇ 7 ਕਰਮਚਾਰੀ ਆਪਣੀ ਸੇਵਾ ਮਿਆਦ ਪੂਰੀ ਹੋਣ ਤੇ ਸੇਵਾ ਮੁਕਤ ਹੋ ਗਏ। ਕਮੇਟੀ ਵੱਲੋਂ ਪ੍ਰਧਾਨ ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ ਅਤੇ ਜਨਰਲ ਸਕੱਤਰ ਅਰੁਣ ਖੰਨਾ ਨੇ ਸਾਰੇ ਕਰਮਚਾਰੀਆਂ ਨੂੰ ਸ਼ਾਲ ਅਤੇ ਮੰਦਿਰ ਦੀ ਤਸਵੀਰ ਦੇ ਕੇ ਵਿਦਾਇਗੀ ਦਿੱਤੀ। ਇਸ ਮੌਕੇ ਬਿਮਲ ਅਰੋੜਾ, ਵਿਜੇ ਖੰਨਾ, ਡਾਕਟਰ ਰਾਕੇਸ਼ ਸ਼ਰਮਾ, ਨਰੇਸ਼ ਸ਼ਰਮਾ, ਵਿਧੂਪੁਰੀ, ਸੁਪਰਿੰਟੈਂਡੈਂਟ ਪਿੰਕ ਰਾਜ ਸਮੇਤ ਮੈਂਬਰ ਮੌਜੂਦ ਸਨ।
ਅੱਜ ਸ਼੍ਰੀ ਦੁਰਗਿਆਣਾ ਕਮੇਟੀ ਦੇ ਜਿਹੜੇ EMPLOYEE ਸੀਗੇ, ਜਿਨ੍ਹਾਂ ਦੀ ਏਜ ਸੇਵਾ ਨਿਵਰਤੀ ਦੀ ਹੋ ਗਈ, ਉਹਨਾਂ ਦੀ ਅੱਜ ਰਿਟਾਇਰਮੈਂਟ ਪਾਰਟੀ ਸੀ। ਪਹਿਲੇ ਵੀ ਹੁੰਦੀਆਂ ਰਹੀਆਂ, ਲੇਕਿਨ ਇਸ ਵਾਰ ਇੱਕ ਪਹਿਲਾ ਪ੍ਰਯਾਸ ਸੀਗਾ ਕਿ ਜਿਹੜੇ ਵੀ ਆਪਣੇ ਸੇਵਾ ਨਿਵਰਿਤ ਹੋਣ ਵਾਲੇ ਸਾਥੀ ਹੈ, ਉਹਨਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਸਾਥ ਮਿਲਾਣਾ, ਸਾਥ ਬੈਠਣਾ।
ਇੱਥੋਂ ਹੀ ਮਤਲਬ ਕਿ ਸਰਵਿਸ ਦੇ ਵਿੱਚ ਆਪਣੇ ਬੱਚੇ ਪੜ੍ਹਾਏ, ਬੱਚੇ ਵੀ ਮਤਲਬ ਕਿ ਪੋਸਟ ਗ੍ਰੈਜੂਏਸ਼ਨ ਬੱਚੇ ਨੇ ਕੀਤੀ ਔਰ ਆਪਣੇ ਆਪਣੀ ਜਗ੍ਹਾ 'ਤੇ ਸੈੱਟ ਨੇ। ਪਰ ਮੈਂ ਖੁਸ਼ ਹਾਂ ਆਪਣੀ ਸਰਵਿਸ ਤੋਂ ਵੀ, ਮੈਨੇਜਮੈਂਟ ਤੋਂ ਵੀ। ਇਹਨਾਂ ਨੇ ਮਤਲਬ ਬੜਾ ਪਿਆਰ ਦਿੱਤਾ, ਬੜਾ ਸਹਿਯੋਗ ਦਿੱਤਾ।